ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਉੱਪਰ ਨਵੇਂ ਨੇ ਜੀ, ਤਾਂ ਹੇਠਾਂ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ। ਬਾਕੀ ਜੇਕਰ ਕਿਸੇ ਵੀ ਵੀਰ ਭਰਾ ਨੇ ਵੀਰੇ ਕਿਸੇ ਵੀ ਸਾਧਨ ਦੀ ਜਾਂ ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣੀ ਹੋਵੇ, ਤਾਂ ਸਕਰੀਨ ਦੇ ਉੱਪਰ ਨੰਬਰ ਸ਼ੋ ਰਿਹਾ ਜੀ, ਅਠਾਸੀ ਸੱਤ ਸੌ ਪੱਚੀ ਬਿਆਸੀ ਦੋ ਸੌ ਪੰਜਾਹ ਜੀ। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਿਸੇ ਵੀ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ, ਬਾਕੀ ਉਸ ਦੀ ਜਾਣਕਾਰੀ ਸਾਨੂੰ WhatsApp ਰਾਹੀਂ ਭੇਜ ਕੇ ਉਸ ਮਸ਼ੀਨਰੀ ਦੀ ਆਪਣੇ ਚੈਨਲ ਦੇ ਉੱਪਰ ਐਡ ਲਗਵਾ ਸਕਦੇ ਹੋ ਜੀ।
ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਅੱਜ ਦੀ ਜੋ ਵੀਡੀਓ ਵਿੱਚ ਜੋ ਸਭ ਤੋਂ ਪਹਿਲਾਂ ਜੀ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ ਟਰਾਲਾ ਵਿਕਾਊ ਜੀ। ਇਹ ਟਰਾਲਾ ਦਾ ਸਾਈਜ਼ ਹੈ ਜੋ ਚੌਦਾਂ ਫੁੱਟ ਲੰਬਾ ਜੀ, ਸੱਤ ਫੁੱਟ ਚੌੜਾ ਜੀ, ਚੌਦਾਂ ਬਾਏ ਸੱਤ ਫੁੱਟਾ ਟਰਾਲਾ ਵਿਕਾਊ ਹੈ ਜੀ ਤੇ ਡਬਲ ਟਾਇਰੀ ਹੈ ਜੀ। ਟਾਇਰਾਂ ਦੀ ਕੰਡੀਸ਼ਨ ਹੈ ਜੋ ਸੱਠ ਪਰਸੈਂਟ ਕੰਡੀਸ਼ਨ 'ਚ ਟਾਇਰ ਪਏ ਨੇ ਜੀ। ਦਸ ਨਟੀ ਦੀਆਂ ਹੱਬਾਂ ਨੇ ਜੀ, ਦਸ ਇੰਚੀ ਦੀ ਚੈਸੀ ਹੈ ਜੀ, ਚਾਰ ਐਮ ਐਮ ਦਾ ਫਰਸ਼ ਹੈ ਜੀ, ਮੱਛੀ ਹੁੱਕ ਹੈ ਜੀ, ਤਿੰਨ ਫੁੱਟਾ ਬੈੱਡ ਲੱਗਿਆ ਹੋਇਆ ਜੀ, ਜਾਲੀ ਸਮੇਤ ਹੈ ਜੀ। ਤੇ ਬਾਕੀ ਵੀਰੇ ਵਧੀਆ ਵਜਨਦਾਰ ਹੈ ਜੀ ਟਰਾਲਾ, ਦੇਖ ਸਕਦੇ ਹੋ ਫੋਟੋਆਂ ਵੀ ਸਕਰੀਨ ਦੇ ਉੱਪਰ ਸ਼ੋ ਰਹੀਆਂ ਨੇ ਜੀ। ਤੇ ਜੈਕ ਸਮੇਤ ਹੈ ਜੀ, ਪੰਪ ਲੱਗਿਆ ਹੋਇਆ ਜੀ ਟਰਾਲੇ ਤੇ। ਤੇ ਏਰੀਆ ਵੀਰ ਦਾ ਮੋਗਾ ਵੀਰ ਦਾ ਏਰੀਆ ਜੀ। ਤੇ ਰੇਟ ਵੀ ਨੇ ਰੱਖੇ ਜੋ ਦੋ ਲੱਖ ਪੈਂਹਠ ਹਜ਼ਾਰ ਰੁਪਏ ਵੀਰ ਨੇ ਰੇਟ ਰੱਖੇ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਵੀਰ ਨੇ ਰੇਟ ਰੱਖੇ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸੌ ਸਤਾਨਵੇਂ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਚੌਦਾਂ ਬਾਏ ਸੱਤ ਫੁੱਟਾ ਟਰਾਲਾ ਵੀਰੇ ਖਰੀਦ ਸਕਦੇ ਹੋ। ਡਬਲ ਟੈਰੀ ਹੈ ਜੀ, ਜੈਕ ਲੱਗਿਆ ਹੋਇਆ ਜੀ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ H M T ਉਨਾਹਠ ਗਿਆਰਾਂ ਟਰੈਕਟਰ ਵਿਕਾਊ ਹੈ ਜੀ। ਤੇ ਇਹ ਟਰੈਕਟਰ ਵੀਰੇ ਮਾਡਲ ਹੈ ਜੋ ਦੋ ਹਜ਼ਾਰ ਪੰਜ ਮਾਡਲ ਹੈ ਜੀ, ਦੋ ਹਜ਼ਾਰ ਪੰਜ ਮਾਡਲ ਹੈ ਜੀ ਟਰੈਕਟਰ, ਦੂਜੇ ਮਾਲਕ ਦੇ ਨਾਮ ਹੈ ਜੀ, ਚਿੱਪ ਵਾਲੀ ਕਾਪੀ ਹੈ ਜੀ। ਪਾਵਰ ਹੋਇਆ ਜੀ ਟਰੈਕਟਰ, ਕੰਪਨੀ ਵੱਲੋਂ ਪਾਵਰ ਹੋਇਆ ਜੀ ਟਰੈਕਟਰ। ਬਾਕੀ ਵੀਰੇ ਵਧੀਆ ਸਾਰਾ ਹੀ ਓਰੀਜਨਲ ਹੈ ਜੀ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਹੈ ਜੋ ਅੱਸੀ ਪਰਸੈਂਟ ਕੰਡੀਸ਼ਨ 'ਚ ਟਾਇਰ ਪਏ ਨੇ ਜੀ, B K T company ਦੇ ਟਾਇਰ ਨੇ ਜੀ। ਪੰਜਾਬ ਨੰਬਰ ਹੈ ਜੀ ਟਰੈਕਟਰ। ਤੇ ਰੇਟ ਵੀ ਨਾ ਰੱਖੇ ਜੋ ਚਾਰ ਲੱਖ ਤੀਹ ਹਜ਼ਾਰ ਰੁਪਏ ਵੀ ਨੇ ਰੇਟ ਰੱਖੇ ਜੀ, ਚਾਰ ਲੱਖ ਤੀਹ ਹਜ਼ਾਰ ਰੁਪਏ ਵੀ ਨੇ ਰੇਟ ਰੱਖੇ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, ਪਚਾਨਵੇਂ ਜ਼ੀਰੋ ਅਠਾਰਾਂ ਸੱਤਰ ਇੱਕ ਸੌ ਸੈਂਤੀ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ H M T ਉਨਾਹਠ ਗਿਆਰਾਂ ਟਰੈਕਟਰ ਵੀਰੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜੀ ਸਾਰੇ ਵੀਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ। ਬਾਕੀ ਇਸ ਪ੍ਰਕਾਰ ਦੀਆਂ ਹੋਰ ਨਵੇਂ ਵੀਡੀਓ ਵੇਖਣ ਲਈ ਜੀ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਬਾਕੀ ਜੁੜੇ ਰਹੋ ਜੀ। ਓਕੇ ਦੋਸਤੋ, ਧੰਨਵਾਦ ਜੀ।